ਲਓ ਵੀ ਮਿੱਤਰੋ, ਬਾਈ ਦੀਆਂ ਸੱਤ ਅੱਠ ਵਹਿੜਾਂ ਸੇਲ ਹੈ। ਆ ਵੀ ਤਾਜੀ ਸੂਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਜੇਰ ਪੈ ਗਈ ਆ।
ਜੇਰ ਪੈ ਗਈ ਆ ਬਾਈ, ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਨੇ ਬਲੂਨ ਨੇ।
ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਪਹਿਲੇ ਨੇ।
ਇਹ ਛਿਆਲੀ ਹਜ਼ਾਰ ਦੀ ਦੇਣੀ। ਹਾਂ, ਬੋਲਾ ਚਾਰ ਪੰਜ ਲੀਟਰ ਕੱਢਿਆ।
ਬੋਲੀ ਕਿੰਨੀ ਕੱਢੀ ਆ? ਚਾਰ ਪੰਜ ਲੀਟਰ ਬੋਲਾ ਕੱਢ ਲਿਆ। ਮਗਰ ਬੱਚਾ ਇਹਦਾ ਦੋ ਨੰਬਰ।
ਇਹ ਜਰਸੀ ਵਹਿੜ ਆ ਬਾਈ, ਜੇਰ ਪੈਂਦੀ ਦੀ ਵੀਡੀਓ ਸਾਰਾ ਕੁਝ, ਰਾਤ ਦੀ ਸੂਈ ਆ।
ਠੀਕ ਆ।
ਪਹਿਲੇ ਸੂਏ ਚਾਰ ਦੰਦ ਵੱਛੀ ਆ।
ਪਹਿਲਾ ਸੂਆ, ਚਾਰ ਦੰਦ, ਚੌਗੀ। ਕਿੰਨਾ ਕੁ ਪੈ
ਬਹੁਤ ਚੰਗਾ ਲੱਗਾ। ਇਹ ਸੱਠ ਹਜ਼ਾਰ ਦੀ ਵਹਿੜ ਦੇ ਦਾਂਗੇ।
ਕਿੰਨਾ ਕੁ ਪਿਆ ਜੂ?
ਦੁੱਧ ਪਿਆ ਜੂਗੀ ਬਈ ਚੌਦਾਂ ਪੰਦਰਾਂ ਕਿਲੋ।
ਸੱਠ ਹਜ਼ਾਰ ਦੀ ਵੈੜ ਦੇ ਦੇਣੀ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਆ ਤਿੰਨ ਨੰਬਰ।
ਇਹ ਦੇ ਦਾਂਗੇ ਵੀਰੇ ਅਠਵੰਜਾ ਹਜ਼ਾਰ ਦੀ।
ਦੁੱਧ ਕਿੰਨਾ ਕੱਢ ਜੂ?
ਦੁੱਧ ਕੱਢ ਦੂ ਚੌਦਾਂ ਪੰਦਰਾਂ ਕਿਲੋ, ਪਲੂਣ ਆ, ਦਸ ਗਿਆਰਾਂ ਕਿਲੋ ਬੋਲੀ ਆ ਵੱਛੀ।
ਦਸ ਗਿਆਰਾਂ ਕਿਲੋ ਬੌਲੀ ਆ, ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਿਆ। ਦੁੱਧ ਤਾਂ ਵੱਛੀ ਵੱਡੀ ਹੋ ਸਕਦਾ ਵੱਧ ਹੀ ਪਿਆ ਜੀ। ਤੁਸੀਂ ਚੌਦਾਂ ਪੰਦਰਾਂ ਮੰਨ ਲਓ ਭਾਵੇਂ। ਰਾਜੀ ਬਹੁਤ ਆ, ਕੱਦ ਵੱਡਾ, ਤਾਜੀ ਸੂਈ ਆ, ਕੱਲ ਦੀ ਸੂਈ ਆ, ਦਸ ਗਿਆਰਾਂ ਕਿਲੋ ਕੰਡੇ ਵਾਲੀ ਬੌਲੀ ਹਾਜ਼ਰ ਆ। ਇੱਧਰ ਆ ਜਾ।
ਜਰਸੀ ਵੱਛੀ ਸੱਠ ਦੀ ਦੇਵਾਂਗਾ, ਦੋ ਜੋੜਾ ਫਾਰਮ ਤੋਂ ਲਿਆ।
ਆ ਜਰਸੀ ਵੱਛੀ ਬਾਈ ਕਹਿੰਦਾ ਸੱਠ ਦੀ ਦੇਊਂਗਾ। ਆ ਜੋੜਾ ਫਾਰਮ ਚੋਂ ਲਿਆ, ਦੋਵੇਂ ਪੰਦਰਾਂ ਪੰਦਰਾਂ ਦਿਨਾਂ ਦੀਆਂ ਕੱਚੀਆਂ।
ਪਰ ਹੈ ਟੌਪ ਦੇ ਪੀਸ।
ਆ ਮੂੰਹ ਤੋਂ ਚਾਰ ਦੰਦ ਆ, ਚੌਗੀ ਵੱਛੀ, ਪੰਦਰਾਂ ਦਿਨਾਂ ਦੀ ਕੱਚੀ, ਕੱਦ ਵੱਡਾ, ਰਾਜੀ ਬਹੁਤ ਆ।
ਵੱਛੀ ਤਰੇਹਠ ਦੀ।
ਆ ਵੱਛੀ ਦੋ ਦੰਦ ਆ, ਇਹ ਵੀ ਪਹਿਲਾਂ ਨਾ ਦੋਂਦੀ ਵੱਛੀ, ਇਹ ਵੀ ਪੰਦਰਾਂ ਦਿਨਾਂ ਦੀ ਕੱਚੀ।
ਇਹ ਪੰਦਰਾਂ ਦਿਨਾਂ ਦੀ।
ਆ ਜੋੜਾ ਭਾਈ ਕਹਿੰਦਾ ਫਾਰਮ ਚੋਂ ਲਿਆ। ਪੂਰੀ ਵੀਡੀਓ YouTube channel Himmat T V ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਜੇ ਕਿਸੇ ਨੇ ਆਈ ਫੋਨ ਲਾਉਣਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸ਼ਾਰਟ ਵੀਡੀਓ ਤੇ ਵੀ ਫੋਨ ਲਾ ਸਕਦੇ, ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਸੱਤ ਵਹਿੜਾਂ, ਤਿੰਨ ਤਾਜ਼ੀਆਂ ਸੂਈਆਂ, ਚਾਰ ਗੱਭਣਾ। ਇੱਕ ਉਹ ਅੰਦਰ ਗੁੱਟ 'ਚ ਖੜੀ, ਉਹ ਨਹੀਂ ਵਿਖਾਈ। ਪਹਿਲਾਂ ਤਿੱਕੜੀ ਤਾਜ਼ੀਆਂ ਸੂਈਆਂ ਦੀ ਆ, ਤਿੱਕੜੀ ਗੱਭਣਾ ਦੀ, ਇੱਕ ਗੁੱਟ 'ਚ ਖੜੀ ਗੱਭਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।